ਕਸ਼ਮੀਰ ਤੋਂ ਆਏ ਨੌ ਮੈਂਬਰੀ ਸਿੱਖ ਡੈਲੀਗੇਸ਼ਨ ਨੇ ਜੰਮੂ ਕਸ਼ਮੀਰ ਦੇ ਕਿਸੇ ਗੁਰਦੁਆਰਾ ਸਾਹਿਬ ਤੇ ਪਥਰਾਅ ਹੋਣ ਦੀ ਗੱਲ ਤੋਂ ਸਾਫ਼ ਇਨਕਾਰ ਕੀਤਾ ਹੈ। ਪੁਲਵਾਮਾ ਅਤੇ ਅਨੰਤਨਾਗ ਤੋਂ ਪੰਜਾਬ ਆਏ ਸਿੱਖਾਂ ਨੇ ਕਿਹਾ ਕਿ ਗੁਰਦੁਆਰੇ ਦੇ ਉੱਤੇ ਹਮਲੇ ਦੀ ਖਬਰ ਮਹਿਜ਼ ਅਫਵਾਹ ਸੀ।
ਨਹੀਂ, ਗੱਲ ਇਹ ਉਹ ਗੱਲ ਸਹੀ ਨਹੀਂ ਹੈ। ਐਕਚੁਅਲੀ ਕੀ ਹੈ ਕਿ ਉੱਥੇ ਜਲਸਾ ਜਲੂਸ ਕੋਈ ਹੋ ਰਿਹਾ ਸੀ, ਉਹ ਫਿਰ ਕੁਦਰਤੀ ਹੈ ਐਕਸ਼ਨ ਤੋਂ ਰਿਐਕਸ਼ਨ ਹੁੰਦਾ ਤੇ ਸੀਆਰਪੀ ਦੇ ਤੇ ਪਥਰਾਓ ਹੋਇਆ, ਉਹਨਾਂ ਨੇ ਰਿਐਕਸ਼ਨ ਕੀਤੀ ਹੈ। ਤੇ ਜੇ ਪੱਥਰ ਕੋਈ ਇੱਕ ਆਧ ਗੁਰਦੁਆਰੇ ਨੂੰ ਅਚਾਨਕ ਲੱਗ ਗਿਆ ਤਾਂ ਦੂਜੀ ਗੱਲ ਹੈ, ਲੇਕਿਨ ਗੁਰਦੁਆਰਿਆਂ ਤੇ ਹਾਲੀ ਨਾ ਤੇ ਸੀਆਰਪੀ ਕੋਈ ਹਮਲਾ ਸਾਡੇ ਗੁਰਦੁਆਰਿਆਂ ਤੇ ਕੀਤਾ ਤੇ ਨਾ ਤੇ ਉੱਥੇ ਦੀ ਮੁਸਲਿਮ ਵਸੂ ਨੇ ਸਾਡੇ ਗੁਰਦੁਆਰਿਆਂ ਤੇ ਕੋਈ ਹਮਲਾ ਕੀਤਾ।
ਸਿੱਖ ਡੈਲੀਗੇਸ਼ਨ ਨੇ ਕੇਂਦਰ ਅਤੇ ਜੰਮੂ ਕਸ਼ਮੀਰ ਸਰਕਾਰ ਤੇ ਸਿੱਖਾਂ ਦੀ ਅਣਦੇਖੀ ਕਰਨ ਦਾ ਗਿਲਾ ਵੀ ਜ਼ਾਹਰ ਕੀਤਾ ਤੇ ਮੰਗ ਕੀਤੀ ਕਿ ਕਸ਼ਮੀਰ ਦੇ ਘੱਟ ਗਿਣਤੀ ਸਿੱਖਾਂ ਲਈ ਸਰਕਾਰ ਕੋਈ ਕਦਮ ਚੁੱਕੇ।
ਨਾ ਸੈਂਟਰਲ ਗਵਰਨਮੈਂਟ ਨੇ ਗਿੱਲਾ ਅਸੀਂ ਲੈ ਕੇ ਇਸ ਵਕਤ ਇਹੀ ਆਏ ਹਾਂ ਕਿ ਅਸੀਂ ਦੇਖੋ ਹਰ ਵਕਤ ਸੰਤਾਪ ਹੰਢਾ ਰਹੇ ਹਾਂ, ਇਸ ਵਕਤ ਵੀ ਸੰਤਾਪ ਹੈ। ਤੇ ਉਸ ਵਕਤ ਅਸੀਂ ਇਸ ਵਕਤ ਸੋਚਦੇ ਹਾਂ ਕਿ ਸਾਡਾ ਫਿਊਚਰ ਕੀ ਹੋਏਗਾ, ਕਿਉਂਕਿ ਨਾ ਗਵਰਨਮੈਂਟ ਆਫ ਇੰਡੀਆ ਨੇ ਤੇ ਨਾ ਗਵਰਨਮੈਂਟ ਆਫ ਕਸ਼ਮੀਰ ਨੇ ਅੱਜ ਤੱਕ ਸਾਡਾ ਕੋਈ ਸਾਥ ਦਿੱਤਾ। ਦੇਖੋ, ਸਰਵਿਸ ਸਿਲੈਕਸ਼ਨ ਬੋਰਡ ਹੈ, ਸਾਡਾ ਕੋਈ ਮੈਂਬਰ ਉਹਦੇ ਵਿੱਚ ਨਹੀਂ ਹੈ। ਔਰ ਉਹਨਾਂ ਨੇ ਵੱਖ-ਵੱਖ ਬੋਰਡ ਮਾਈਨੋਰਟੀ ਵਗੈਰਾ ਅਲੱਗ-ਅਲੱਗ ਸਟੇਟਾਂ ਨੇ ਬਣਾਏ ਹੋਏ ਨੇ, ਸਾਡਾ ਕੁਝ ਵੀ ਨਹੀਂ ਹੈ।
ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਇਹ ਖਬਰ ਸਾਹਮਣੇ ਆਈ ਸੀ ਕਿ ਕਸ਼ਮੀਰ ਦੇ ਆਇਸ਼ਕੁਮ ਇਲਾਕੇ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਭਾਰਤੀ ਸੁਰੱਖਿਆ ਬਲਾਂ ਦੇ ਵੱਲੋਂ ਭੰਨਤੋੜ ਕੀਤੀ ਗਈ, ਪਰ ਪੰਜਾਬ ਪਹੁੰਚੇ ਸਿੱਖ ਡੈਲੀਗੇਸ਼ਨ ਨੇ ਇਸ ਖਬਰ ਨੂੰ ਗਲਤ ਕਰਾਰ ਦਿੱਤਾ ਹੈ।